ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਾਣੀ ਦੀ ਨਿਕਾਸੀ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਬੜੀਆਂ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਨੂੰ ਲੈ ਕੇ ਧਰਮਪੁਰਾ ਕਲੋਨੀ ਨਿਵਾਸੀਆਂ ਨੇ ਪਾਰਕ ਦੇ ਬਾਹਰ ਪਾਣੀ ਦੇ ਨਿਕਾਸੀ ਦੀ ਮੰਗ ਕੀਤੀ। ਉਹਨਾਂ ਧਰਮਪੁਰਾ ਕਲੋਨੀ ਦੀ ਹਾਜ਼ਿਰਾ ਪਾਰਕ ਦੇ ਬਾਹਰ ਪਾਣੀ ਦੀ ਨਿਕਾਸੀ ਦੀ ਮੰਗ ਕੀਤੀ। ਐਸਡੀਐਮ ਬਟਾਲਾ ਨਾਲ ਉਹਨਾਂ ਕਿਹਾ ਕਿ ਗੱਲ ਵੀ ਹੋ ਚੁੱਕੀ ਹੈ ਤੇ ਨਗਰ ਨਿਗਮ ਇਸ ਦਾ ਹੱਲ ਵੀ ਜਲਦ ਕੱਢੇਗਾ ਅਤੇ ਪਾਣੀ ਦੀ ਮਸ਼ੀਨ ਦੂਸਰੇ ਪਾਸੇ ਸ਼ਿਫਟ ਕਰ ਦਿੱਤੀ ਜਾਵੇਗੀ। ਇਹ ਕਹਿਣਾ ਹੈ ਗੌਰਵ ਕੁਮਾਰ, ਪੁਰਾਤੱਤਵ ਵਿਭਾਗ ਸੀਐਸ ਦਾ। ਹੋਰ ਕੀ ਉਹਨਾਂ ਕਿਹਾ, ਲਓ ਤੁਸੀਂ ਵੀ ਸੁਣੋ ਔਰ ਮਸਲਾ ਹੈ ਕੀ।
ਕੀ ਮਸਲਾ ਪਿਆ ਜੀ ਅੱਜ ਜੋ ਹੈ ਪਾਣੀ ਦੀ ਮਸ਼ੀਨ ਲਗਾਈ ਹੈ ਤੁਸੀਂ ਨੀਂਹ ਵੈਲਫੇਅਰ ਸੁਸਾਇਟੀ ਵੱਲੋਂ ਔਰ ਹਜ਼ੀਰਾ ਪਾਰਕ ਦੇ ਆਫੀਸਰਸ ਜਿਹੜੇ ਨੇ ਉਹ ਆਏ ਨੇ ਮਸ਼ੀਨ ਨੂੰ ਹਟਾਉਣ ਲਈ ਜਾਂ ਅੱਗੇ ਦੀਵਾਰ ਕਰ ਰਹੇ ਨੇ, ਉਹ ਕੀ ਮਸਲਾ ਹੈਗਾ?
ਹਾਂਜੀ, ਇਹ ਮਸਲਾ ਵੈਸੇ ਤੇ ਕੀ ਹੈ, ਉਹਨਾਂ ਜੇ ਸੋਚਿਆ ਜਾਏ ਤੇ ਬੜਾ ਮਾਮੂਲੀ ਮਸਲਾ ਸੀ, ਲੇਕਿਨ ਇਹਨੂੰ ਕੋਈ ਗਲਤ ਰੰਗ ਦੇ ਕੇ ਗੰਭੀਰ ਮਸਲੇ ਨੂੰ ਰੂਪ ਦਿੱਤਾ ਜਾ ਰਿਹਾ ਹੈ। ਦੀਵਾਰ ਅੱਗੇ ਕਰਨ ਜਾਂ ਪਿੱਛੇ ਕਰਨ ਕੋਈ ਇਤਰਾਜ਼ ਨਹੀਂ ਸ਼ਹਿਰ ਵਾਸੀਆਂ ਨੂੰ, ਲੇਕਿਨ ਦੀਵਾਰ ਨੂੰ ਪਹਿਲੀ ਸਤ੍ਹਾ ਤੋਂ ਉੱਚਾ ਕਰਕੇ ਕਰਨਾ ਔਰ ਬਿਨਾਂ ਕਿਸੇ ਉਹ ਜਿਹੜਾ ਬਰਸਾਤੀ ਪਾਣੀ ਹੈ ਉਸ ਨੂੰ ਨਿਕਾਸੀ ਦਾ ਜਿਹੜਾ ਹੱਲ ਕਰਨ ਤੋਂ ਬਿਨਾਂ ਅਗਰ ਦੀਵਾਰ ਉੱਚੀ ਕਰਦੇ ਹੈ ਤੇ ਬਾਰਿਸ਼ ਦੇ ਦਿਨਾਂ ਦੇ ਵਿੱਚ ਜੋ ਧਰਮਪੁਰਾ ਕਲੋਨੀ, ਜਿੱਥੇ ਸ਼ਹਿਰ ਦੀ ਪੌਸ਼ ਕਲੋਨੀ ਜਿਹੜੀ ਹੈ, ਜਿੱਥੇ ਬਹੁਤ ਹੀ ਸਨਮਾਨਿਤ ਲੋਕ ਰਹਿ ਰਹੇ ਨੇ, ਔਰ ਉਹਨਾਂ ਵਾਸਤੇ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪਏਗਾ। ਔਰ ਕੁਝ ਦਿਨ ਪਹਿਲੇ ਸਾਡਾ ਇਹ ਜਿਹੜੇ ਪੁਰਾਤਨ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਸੀ ਔਰ ਇਸ ਚੀਜ਼ ਤੇ ਸਹਿਮਤ ਹੋਏ ਸਨ ਕਿ ਇੱਕ ਤੇ ਲੋਕਾਂ ਦੇ ਪੀਣ ਵਾਲਾ ਪਾਣੀ ਜਿਹੜਾ ਵਾ, ਜੋ ਇੱਥੇ ਕੂਲਰ ਲੱਗਾ ਹੈ, ਉਸ ਨੂੰ ਥੋੜਾ ਸ਼ਿਫਟ ਕਰਕੇ ਤੇ ਦੀਵਾਰ ਜਿਹੜੀ ਹੈ ਅਸੀਂ ਸਿੱਧੀ ਕਰਕੇ ਔਰ ਉਹਨੂੰ ਉੱਚਾ ਵੀ ਕਰ ਲਾਂਗੇ ਔਰ ਪਾਣੀ ਦੀ ਨਿਕਾਸੀ ਦਾ ਵੀ ਪ੍ਰਬੰਧ ਕੀਤਾ ਜਾਏਗਾ। ਲੇਕਿਨ ਅੱਜ ਜਿਹੜਾ ਮਸਲਾ ਦੁਬਾਰਾ ਸ਼ੁਰੂ ਹੋਇਆ ਔਰ ਉਹ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹਦੇ ਤੋਂ ਬਿਲਕੁਲ ਉਸ ਵਾਅਦਿਆਂ ਨੂੰ ਨਜ਼ਰਅੰਦਾਜ਼ ਕਰਕੇ ਅੱਜ ਫਿਰ ਦੀਵਾਰ ਉਸੇ ਜਗ੍ਹਾ ਤੇ ਕੱਢਣੀ ਸ਼ੁਰੂ ਕਰਤੀ, ਜਿਸ ਕਰਕੇ ਕਲੋਨੀ ਨਿਵਾਸੀ ਇਕੱਠੇ ਹੋਏ ਨੇ। ਔਰ ਅੱਜ ਗੌਰਵ ਜੀ ਔਰ ਇਹਨਾਂ ਦੇ ਹੀਰਾ ਸਿੰਘ ਜੀ, ਜਿਹੜੇ ਕਿ ਅੰਮ੍ਰਿਤਸਰ ਤੋਂ ਇਹਨਾਂ ਦੇ ਆਰਕੀਓਲੋਜੀ ਡਿਪਾਰਟਮੈਂਟ ਦੇ ਜਿਹੜੇ ਅਫੀਸਰ ਆਏ ਹਨ, ਔਰ ਉਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਹੋ ਗਈ ਹੈ ਕਿ ਜਿਹੜਾ ਪਾਣੀ, ਜਿਹੜਾ ਲੋਕਾਂ ਦੇ ਪੀਣ ਵਾਸਤੇ ਠੰਡਾ ਪਾਣੀ ਪੀਣ ਦਾ ਜੋ ਪ੍ਰਬੰਧ ਸਮਾਜ ਸੇਵੀ ਸੰਸਥਾ ਨੇ ਕੀਤਾ ਸੀ, ਉਸ ਨੂੰ ਆਪਣਾ ਸ਼ਿਫਟ ਕਰ ਦਿੱਤਾ ਜਾਏਗਾ ਔਰ ਪਹਿਲੇ ਸ਼ਿਫਟ ਕਰਤਾ ਜਾਏਗਾ ਔਰ ਦੀਵਾਰ ਜਿਹੜੀ ਹੈ ਔਰ ਉੱਚੀ ਕਰਨ ਤੋਂ ਪਹਿਲੇ ਹੀ ਉਸ ਦਾ ਨਿਕਾਸੀ ਦਾ ਵੀ ਕੋਈ ਪ੍ਰਬੰਧ ਕੀਤਾ ਜਾਏਗਾ। ਸੋ ਇਹ ਗੱਲ ਦੇ ਉੱਤੇ ਜਿਹੜੀ ਸਾਡੀ ਸਹਿਮਤੀ ਹੋਈ ਹੈ, ਸੋ ਉਹ ਅੱਜ ਉਹਨਾਂ ਨਾਲ ਜ਼ਬਾਨੀ ਗੱਲ ਹੋਈ ਹੈ ਔਰ ਮੇਰਾ ਖਿਆਲ ਹੈ ਕਿ ਮੈਨੂੰ ਵਿਸ਼ਵਾਸ ਹੈ ਇਸ ਆਪਣੀ ਜ਼ਬਾਨ ਤੇ ਪੂਰਾ ਉਤਰਨਗੇ।
गौरव जी, आप आर्कियोलॉजिकल सर्वे ऑफ इंडिया से ऑफिसर हैं। आप आज हजीरा पार्क में आए हैं। काफ़ी दिन से एक मसला चल रहा है, ये बाहर की जो मेन वॉल है उसको आगे करने का। उसके पीछे एक पानी का वाटर कूलर लगा हुआ है जो एक समाज सेवी संस्था द्वारा लोगों के भले के लिए लगाया गया है। उनका कहना है कि इस पानी के कूलर को हटाने के लिए ये सारी दीवार निकाली जा रही है।
नहीं, नहीं जी, ऐसा कुछ नहीं।
कैसा है फिर आपके मुताबिक?
मैंने बता दिया था जी, बारिश के टाइम पे शायद आपने इसके हालात देखे होंगे। आपके पार्क का ही, आपके शहर का पार्क है, इसमें इतना इतना पानी भर जाता है, जो भी इनकी मेहनत होती है घास की काटने की, सब कुछ सब बर्बाद हो जाती है। तो कोई फ़ायदा नहीं रहता उस चीज़ के लिए काम कराने का। तो पहले डीसी साहब थे मोहम्मद अशफाक जी, उन्होंने बार बार वीडियो कॉन्फ्रेंस करके इस काम को करवाने की बात कही थी। उसके बाद ये काम को टेकअप किया था और इसमें जो पानी ना भरे इसलिए ये काम हो रहा है।
अभी जब आप दीवार उठाएंगे तो एक रैंप बनाएंगे आपने बोला।
रैंप बनाएंगे।
तो जो रैंप बनाएंगे तो जो बरसात का पानी
जो भी रैंप बनाया जाता है ना, रैंप जो बनाया जाता है वो हमेशा व्हील चेयर एक्सेसिबल होता है। पार्क्स में आपने देखा होगा, कहीं भी आप दिल्ली में जाओ या कहीं बड़े पार्क में जाओ, सारे रैंप्स व्हील चेयर एक्सेसिबल होते हैं। अगर रैंप ज़्यादा खड़ा होगा, जो उसका स्टीप ज़्यादा होगा वो, तो आपकी व्हील चेयर फिसल जाएगी, किसी को चोट लग जाएगी।
फिसल जाएगी। रैंप बनने से जो यहाँ बरसाती पानी है उसकी निकासी का आपने क्या हल सोचा है इसके बारे में?
देखिए, मैं म्यूनिसिपल कॉरपोरेशन बटाला में काम तो करता नहीं हूँ। उसके लिए तो म्यूनिसिपल कॉरपोरेशन बटाला से हमने बात भी करी थी, एसडीएम मैडम से भी बात करी थी और उन्होंने कहा था कि वो इसके लिए हल ज़रूर निकालेंगे।
ठीक है। और जो वाटर कूलर का मसला उठ रहा है हटाने का, उसके लिए क्या सहमति हुई है?
हाँ, उसके लिए भी बात हो गई थी जी, तहसीलदार साहब के सामने बात हुई थी, उसको यहाँ पे शिफ्ट करवा देंगे पार्किंग में।
अच्छा, ये आप करवाएंगे अपने खर्चे पे?
वो इन्होंने कहा है कि इनके पास अगर काबिल इंजीनियर है तो ये करवा देंगे, नहीं तो मैंने तो कहा था कि हम भी करवा देंगे।
आप करवा देंगे।
अच्छा जी, कोई दिक्कत नहीं।
ठीक है।
कोई दिक्कत
और सर, एक जो मटेरियल यूज हो रहा है, ईंट पड़ी हुई है, आपने देखी है, बिल्कुल पीली ईंट यूज हो रही है।
नहीं नहीं, ये आप समझते नहीं है, जो यहाँ पे ईंट लगती है ना वो पुरानी ईंट ही लगती है। आपने कभी देखा होगा ना, जो ईंट कच्ची ही लगती है यहाँ पे, ऐसी ईंट नहीं लगती। और आपको देखने में होगा, आपने उसकी साइंटिफिक टेस्टिंग थोड़ी ना कराई, आपको देखने में ईंट लग सकती है, पर ईंट के भी कई कैरेक्टरिस्टिक होते हैं। उसका रंग दूसरा हो सकता है, बट कितनी पकी हुई है ना, उससे उसकी स्ट्रेंथ मैटर करती है।
आप जो मटेरियल आया हुआ है वो आपके अकॉर्डिंग बिल्कुल ठीक है?
बिल्कुल ठीक है जी। आपको किसी को भी अगर ऐसा डाउट लगता है तो उसकी साइंटिफिक टेस्टिंग करा लें मटेरियल की, हमारा मटेरियल यहीं पड़ा रहता है।
मटेरियल सामने पड़ा है, उसमें कमी दिखाई दे रही है, इसीलिए।
तो उसकी आप टेस्टिंग करा लीजिए, जो भी आता है आप किसी भी लेबोरेटरी से, साइंटिफिक अपना सेंट्रल लेबोरेटरी से जो प्रूवन रिपोर्ट्स देंगी, कोई दिक्कत नहीं है। अगर कोई भी दिक्कत होगी तो हम खुद ही कार्रवाई कर लेंगे इस चीज़ के लिए।